Waqf bill ਵਾਪਸ ਲਓ। ਵਕਫ ਬਿੱਲ ਵਾਪਸ ਲਓ। We want justice. We want justice. We want justice. We want justice.
ਮੇਰਾ ਨਾਮ ਐਡਵੋਕੇਟ ਮਿਹਰ ਹੈ ਜੀ। ਸਪੈਸੀਫਿਕਲੀ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਹੋ ਰਹੀ ਹੈ, ਉਹ ਸਿਰਫ ਇੱਕ ਵਕਫ ਅਮੈਂਡਮੈਂਟ ਬਿੱਲ ਦੇ ਰਿਗਾਰਡਿੰਗ ਹੋਈ ਹੈ ਜੀ। ਜੋ ਅਸੀਂ ਇੱਥੇ ਇਕੱਠੇ ਹੋਏ ਹਾਂ, ਵਕਫ ਅਮੈਂਡਮੈਂਟ ਬਿੱਲ, ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਵਕਫ ਪ੍ਰਾਪਰਟੀ ਕੀ ਚੀਜ਼ ਹੈ। ਵਕਫ ਜਿਹੜੀ ਪ੍ਰਾਪਰਟੀ ਹੈ, ਉਹ ਮੁਸਲਮਾਨਾਂ ਦੁਆਰਾ ਦਿੱਤੀ ਇੱਕ ਪ੍ਰਾਪਰਟੀ ਹੈ, ਜੋ ਅੱਲਾ ਦੀ ਰਾਹ ਤੇ ਦਿੱਤੀ ਜਾਂਦੀ ਹੈ ਪ੍ਰਾਪਰਟੀ। ਨਾ ਤਾਂ ਇਹ ਟਰਾਂਸਫਰ ਹੋ ਸਕਦੀ ਹੈ, ਨਾ ਇਹ ਸੇਲ ਹੋ ਸਕਦੀ ਹੈ, ਨਾ ਇਸ ਤੇ ਕੋਈ ਕਿਸੇ ਦਾ ਅਧਿਕਾਰ ਹੈ। ਸਿਰਫ ਇਹ 'ਤੇ ਅੱਲਾ ਦਾ ਅਧਿਕਾਰ ਹੈ ਜਿਹੜੀ ਪ੍ਰਾਪਰਟੀ, ਔਰ ਸਿਰਫ ਇੱਕ ਕਮਿਊਨਿਟੀ, ਸਿੰਗਲ ਕਮਿਊਨਿਟੀ ਮੁਸਲਮਾਨਾਂ ਵਾਸਤੇ ਇਸਤੇਮਾਲ ਕੀਤੀ ਜਾ ਸਕਦੀ ਹੈ। ਕਿਆ ਅਸੀਂ ਸਰਕਾਰ, ਕੇਂਦਰ ਸਰਕਾਰ ਜੋ ਅੱਜ ਦੇ ਟਾਈਮ ਦੇ ਵਿੱਚ ਅਮੈਂਡਮੈਂਟ ਕਰਦੀ ਪਈ ਹੈ, ਅਸੀਂ ਉਹਨਾਂ ਨੂੰ ਲੋੜ ਸੀ ਸਾਡੀ? ਉਹਨਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਸਿਰਫ ਇੱਕ ਮਾਈਨੋਰਟੀਜ਼ ਨੂੰ ਟਾਰਗੇਟ ਕੀਤਾ ਜਾ ਰਿਹਾ। ਕਦੀ 370 ਲਗਾਈ ਜਾ ਰਹੀ ਹੈ ਸਾਡੇ ਤੇ, ਕਦੀ NRC ਲਗਾਈ ਜਾ ਰਹੀ ਹੈਗੀ ਹੈ, ਕਦੀ ਸਾਡੀ ਮਸਜਿਦਾਂ ਤੇ ਟਾਰਗੇਟ ਕੀਤਾ ਜਾ ਰਿਹਾ। ਅੱਜ ਪਿਛਲੇ ਦਿਨੀਂ ਤੁਸੀਂ ਈਦ ਦੇ ਦੇਖ ਲਓ, ਈਦ ਦੇ ਵਿੱਚ ਯੂਪੀ ਸਰਕਾਰ ਨੇ ਨਮਾਜ਼ ਪੜ੍ਹਨ ਤੇ ਮਨਾਹੀ ਕਰਤੀ ਰੋਡ ਦੇ ਉੱਤੇ। ਦੱਸੋ ਜੀ, ਸਾਡੇ ਸਿੰਗਲ ਨਮਾਜ਼ ਪੜ੍ਹਨ ਤੇ ਇੰਨਾ ਉਹਨਾਂ ਨੂੰ ਤਸ਼ੱਦਦ ਢਾਇਆ ਜਾ ਰਿਹਾ ਸਾਡੇ ਉੱਤੇ। ਔਰ ਅਸੀਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਸਿੱਧੀ ਤੌਰ ਤੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਇਹ ਵਕਫ ਬਿੱਲ ਜਿਹੜਾ ਹੈਗਾ, ਜੋ ਅਮੈਂਡਮੈਂਟਸ ਉਹਨਾਂ ਨੇ ਕੀਤੀਆਂ, ਦੇਖੋ ਕੀ ਅਮੈਂਡਮੈਂਟਸ ਕੀਤੀਆਂ, ਟੂ ਨੋਨ ਮੁਸਲਿਮ ਜਿਹੜੇ ਨੇ ਇਹਨਾਂ ਦੇ ਵਿੱਚ ਮੈਂਬਰ ਬਣਾਏ ਜਾਣ। ਕਿਆ ਅਸੀਂ ਮੰਦਿਰ ਦੇ ਕੋਈ ਸੰਸਥਾ ਦੇ ਵਿੱਚ ਮੈਂਬਰ ਬਣ ਸਕਦੇ ਹਾਂ? ਕਿਆ ਅਸੀਂ ਕਹਿੰਦੇ ਹਾਂ ਕਿ ਅਸੀਂ ਕੋਈ ਕਿਸੇ ਮੈਂਬਰ ਬਣੀਏ? ਅਸੀਂ ਕਦੀ ਨਹੀਂ ਕਿਹਾ ਹੈਗਾ। ਜਿਹੜਾ ਦਾਨ ਦਿੱਤੀ ਹੋਈ, ਅੱਲਾ ਦੇ ਰਾਹ ਤੇ ਜਿਹੜੀ ਪ੍ਰਾਪਰਟੀ ਦਾਨ ਦਿੱਤੀ ਹੋਈ ਹੈ, ਉਸ ਪ੍ਰਾਪਰਟੀ ਨੂੰ, ਦਾਨ ਦਿੱਤੀ ਪ੍ਰਾਪਰਟੀ ਨੂੰ ਅਸੀਂ ਆਪਣੀ ਕੌਮ ਦੇ ਵਾਸਤੇ ਇਸਤੇਮਾਲ ਕਰਦੇ ਹਾਂ। ਨਿੱਜੀ ਵਸਤੂ ਦੇ ਵਿੱਚ ਤੁਸੀਂ ਇਹ ਲਗਾ ਲਓ ਕਿ ਇੱਕ ਚੰਦਾ ਹੁੰਦਾ ਮਸਜਿਦ ਦੇ ਵਿੱਚ, ਦਾਨ ਦਿੱਤਾ ਜਾਂਦਾ ਜਾਂ ਕਿਤੇ ਮੰਦਿਰ ਦੇ ਵਿੱਚ ਦਾਨ ਦਿੱਤਾ ਜਾਂਦਾ, ਕਿਆ ਉਹ ਬੰਦਾ ਨਿੱਜੀ ਵਰਤੋਂ ਦੇ ਲਈ ਇਸਤੇਮਾਲ ਕਰ ਸਕਦਾ? ਉਹ ਕਦੀ ਵੀ ਨਹੀਂ ਕਰ ਸਕਦਾ। ਉਹ ਸਿਰਫ ਇੱਕ ਕੌਮ ਦੀ ਭਲਾਈ ਵਾਸਤੇ ਤੇ ਆਪਣਾ ਜਿਹੜਾ ਕੌਮ ਦੇ ਆਪਣਾ ਕਬਰਿਸਤਾਨ ਜਿਹੜੇ ਹੈਗੇ ਨੇ, ਦਰਗਾਹਾਂ ਹੈਗੀਆਂ, ਇਹਨਾਂ ਦੇ ਵਾਸਤੇ ਇਸਤੇਮਾਲ ਕੀਤਾ ਜਾਂਦਾ, ਨਾ ਕਿ ਕੋਈ ਅਸੀਂ ਨਿੱਜੀ ਵਰਤੋਂ ਦੇ ਵਾਸਤੇ ਇਸਤੇਮਾਲ ਕਰਦੇ ਹੈਗੇ ਹਾਂ। ਹੁਣ ਜਿਹੜੀ ਅਮੈਂਡਮੈਂਟਸ ਹੋਈਆਂ, ਦੋ ਤਰੀਕੇ ਦੀ ਅਮੈਂਡਮੈਂਟਸ ਕੀਤੀਆਂ ਗਈਆਂ। ਇੱਕ ਟੂ ਨੋਨ ਮੁਸਲਿਮਸ ਐਂਟਰ ਕੀਤੇ ਗਏ ਮੈਂਬਰ, ਸਟੇਟ ਵਕਫ ਬੋਰਡ ਦੇ ਵਿੱਚ ਵੀ ਦੋ ਨੋਨ ਮੁਸਲਿਮਸ ਐਂਟਰ ਕੀਤੇ ਜਾਣਗੇ। ਉਹਨਾਂ ਨੂੰ ਸਾਡੇ ਦੀਨ ਦੇ ਬਾਰੇ ਕੀ ਪਤਾ? ਕਦੀ ਵੀ ਕੁਛ ਨਹੀਂ ਪਤਾ ਹੈਗਾ। ਜੋ ਸਾਨੂੰ ਆਪਣੇ ਦੀਨ ਦੇ ਬਾਰੇ ਪਤਾ ਵਾ, ਸਦਕਾ ਕੀ ਹੁੰਦਾ, ਜ਼ਕਾਤ ਕੀ ਹੁੰਦੀ, ਫਿਤਰਾਨਾ ਕੀ ਹੁੰਦਾ, ਇਹ ਚੀਜ਼ਾਂ ਦਾ ਉਹਨਾਂ ਨੂੰ ਪਤਾ ਹੀ ਕੁਛ ਨਹੀਂ ਹੈਗਾ। ਜੋ ਸਾਡੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਹੈ, ਇਹ ਸਾਨੂੰ ਹਰ ਵਾਰੀ ਟਾਰਗੇਟ ਕੀਤਾ ਜਾਂਦਾ ਮੁਸਲਮਾਨਾਂ ਨੂੰ। ਔਰ ਟਾਰਗੇਟ ਦੇ ਵਿੱਚ ਅਸੀਂ ਪੀਸ ਰਹੇ ਹੈਗੇ ਮਾਈਨੋਰਟੀਜ਼। ਸਭ ਤੋਂ ਪਹਿਲਾਂ ਮਾਈਨੋਰਟੀ ਸਾਨੂੰ ਟਾਰਗੇਟ ਕੀਤਾ ਜਾਂਦਾ, ਕੱਲ੍ਹ ਨੂੰ ਇਹ ਸਿੱਖਾਂ ਨੂੰ ਟਾਰਗੇਟ ਕਰੇਗੀ, ਕੱਲ੍ਹ ਨੂੰ ਇਹ ਫਿਰ ਉਸ ਤੋਂ ਬਾਅਦ ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰੇਗੀ, ਔਰ ਇਸ ਤਰੀਕੇ ਨਾਲ ਮਾਈਨੋਰਟੀ ਸਾਰੀਆਂ ਖਤਮ ਕਰ ਦਿੱਤੀਆਂ ਜਾਣਗੀਆਂ ਇੱਥੇ। ਤੇ ਹੁਣ ਜਿਹੜੀ ਅਮੈਂਡਮੈਂਟਸ ਹੈਗੀਆਂ ਨੇ ਆਪਣੀਆਂ, ਇੱਕ ਬਾਈ ਯੂਜ਼ਰਸ ਜਿਹੜੀ ਸ਼ੁਰੂ ਤੋਂ ਅਸੀਂ ਇਸਤੇਮਾਲ ਕਰਦੇ ਆ ਰਹੇ ਆ, ਉਹਨਾਂ ਨੇ ਉਹ ਵਰਡ ਹੀ ਡਿਲੀਟ ਕਰਤਾ। ਵਰਡ ਡਿਲੀਟ ਕਰਨ ਦਾ ਮਤਲਬ ਇਹ ਹੋ ਗਿਆ ਜੀ, ਉਹਦੇ ਵਿੱਚੋਂ ਅਮੈਂਡਮੈਂਟ ਦੇ ਵਿੱਚੋਂ ਕੱਢ ਹੀ ਦਿੱਤਾ ਕਿ ਅਸੀਂ ਜੋ ਇਸਤੇਮਾਲ ਕਰਦੇ ਆਨੇ, ਉਹ 'ਚ DC ਦਾ ਕੰਟਰੋਲ ਕਰਤਾ ਕਿ ਡਿਸਪਿਊਟਡ ਕ੍ਰੀਏਟ ਕਰਕੇ ਕਿਆ ਸਾਨੂੰ ਇਹ ਪਾਗਲ ਬੇਵਕੂਫ ਬਣਾ ਰਹੇ ਨੇ?
ਅਸੀਂ ਇਸ ਦੇ ਖਾਤਰ ਚਾਹੇ ਜਿੱਥੇ ਤੱਕ ਰਿਜੈਕਟ ਕਰਾਉਣ ਦੀ ਖਾਤਰ ਚਾਹੇ ਸੁਪਰੀਮ ਕੋਰਟ ਤੱਕ ਜਾਣਾ ਪਵੇ, ਅਸੀਂ ਉੱਥੇ ਤੱਕ ਅਪਰੋਚ ਕਰਾਂਗੇ ਔਰ ਅਸੀਂ ਇਸ ਬਿੱਲ ਨੂੰ ਰਿਜੈਕਟ ਕਰਾ ਕੇ ਹੀ ਛੱਡਾਂਗੇ ਔਰ ਅਸੀਂ ਪ੍ਰੋਟੈਸਟ ਇਹਦਾ ਆਉਂਦੇ ਦਿਨਾਂ ਤੱਕ ਹੋਰ ਤੇਜ਼ ਕਰ ਦਾਂਗੇ। ਜੇ ਸਾਡੀ ਸਰਕਾਰ ਨੇ ਨਾ ਮੰਗਾਂ ਮੰਨੀਆਂ ਤਾਂ ਅਸੀਂ ਪ੍ਰੋਟੈਸਟ ਦਿਨ ਬਾਏ ਦਿਨ, ਡੇ ਬਾਏ ਡੇ ਕਰਦੇ ਹੀ ਰਵਾਂਗੇ ਪ੍ਰੋਟੈਸਟ। ਇੱਕ ਕੇਸ ਸੀ 1954 ਦਾ, ਰਤੀ ਲਾਲ ਗਾਂਧੀ ਵਰਸਿਸ ਸਟੇਟ ਆਫ ਬੰਬੇ। ਉਸ ਦੇ ਵਿੱਚ ਕਲੀਅਰ ਕੱਟ ਡਿਫਾਈਨ ਹੈ ਕਿ ਕੋਈ ਵੀ ਧਾਰਮਿਕ ਬੰਦਾ, ਕੋਈ ਵੀ ਅੰਨਿਆ, ਕੋਈ ਮੁਸਲਮਾਨਾਂ ਤੋਂ ਇਲਾਵਾ ਕੋਈ ਧਰਮ ਉਹਦੇ ਵਿੱਚ ਇੰਟਰਫੇਰੈਂਸ ਨਹੀਂ ਕਰ ਸਕਦਾ। ਕਿਆ ਉਹਨਾਂ ਨੇ ਉਹ ਵੀ ਸਮਝ ਨਹੀਂ ਕੀਤੀ? ਸੁਪਰੀਮ ਕੋਰਟ ਨੂੰ ਓਵਰਰੂਲਡ ਕਰਤਾ। ਦੂਜਾ ਕੇਸ ਸੀਗਾ ਇੱਕ ਸੈਯਦ ਅਲੀ ਵਰਸਿਸ ਸਟੇਟ ਆਫ ਇਲਾਹਾਬਾਦ। ਉਸ ਵਿੱਚ ਵੀ ਇਹਨਾਂ ਨੇ ਇਹ ਕਿਹਾ ਸੀ, ਸੁਪਰੀਮ ਕੋਰਟ ਨੇ clear, once Waqf it always a Waqf। ਜਦੋਂ ਇੱਕ ਵਾਰੀ ਵਕਫ ਹੋ ਗਈ ਜਗ੍ਹਾ, ਉਹ ਹਮੇਸ਼ਾ ਹੀ ਵਕਫ ਵਾਸਤੇ ਚੱਲੂਗੀ। ਹੁਣ ਸਾਡੇ ਤੋਂ ਕਾਗਜ਼ ਮੰਗੇ ਜਾ ਰਹੇ ਨੇ। ਉਹ ਕਈ ਵਾਰੀ ਤਾਂ ਜ਼ੁਬਾਨੀ, ਹੁਣ ਮੇਰੀ ਕੋਈ ਪ੍ਰਾਪਰਟੀ ਹੈ, ਮੈਂ ਉਹਦਾ ਓਨਰ ਹੈਗਾ, ਮੇਰੀ 100 ਗਜ ਦੀ ਪ੍ਰਾਪਰਟੀ ਹੈ, 50 ਗਜ ਮੈਂ ਮਸਜਿਦ ਨੂੰ ਦੇ ਦਿੱਤੀ, ਕਿਆ ਗੌਰਮੈਂਟ ਆ ਕੇ ਉਹਦਾ ਕਾਗਜ਼ ਚੈੱਕ ਕਰੂਗੀ? ਉਹ ਤਾਂ ਮੈਂ ਵਰਬਲੀ ਦੇ ਦਿੱਤੀ ਔਰ ਉੱਥੇ ਮਸਜਿਦ ਤਮੀਰ ਹੋ ਗਈ, ਉਹਨੂੰ ਢਾਹ ਦਿੱਤਾ ਜਾਊਗਾ ਅੱਜ ਦੇ ਟਾਈਮ ਦੇ ਵਿੱਚ? ਇਹ ਸਾਡੇ ਨਾਲ ਗਲਤ ਕਾਲੇ ਕਾਨੂੰਨ ਦੀ ਅਸੀਂ ਨਿਖੇਧ ਕਰਦੇ ਹਾਂ ਔਰ ਇਸ ਨੂੰ ਅਸੀਂ ਰਿਜੈਕਟ ਕਰਨਾ ਚਾਹੁੰਦੇ ਹਾਂ ਜੀ। ਇਹ ਆਪਸੀ ਭਾਈਚਾਰੇ ਦੀ ਮੁਹੱਬਤ ਤੇ ਇਖਲਾਸ ਦੀ ਕੌਮ ਹੈ। ਅਸੀਂ ਪ੍ਰੋਟੈਸਟ ਕਰਾਂਗੇ ਤਾਂ ਪੀਸਫੁਲੀ ਪ੍ਰੋਟੈਸਟ ਕਰਾਂਗੇ ਔਰ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਮੀਡੀਆ ਦਾ ਸ਼ੁਕਰਗੁਜ਼ਾਰ ਹਾਂ ਜਿਹਨੇ ਹਰ ਟਾਈਮ ਇਸ ਆਵਾਜ਼ ਨੂੰ ਬੁਲੰਦ ਕੀਤਾ ਔਰ ਸਰਕਾਰ ਦੇ ਕੰਨਾਂ ਤੱਕ ਵੀ ਇਹੀ ਆਵਾਜ਼ ਜਾਣੀ ਚਾਹੀਦੀ ਹੈ ਸਾਡੀ ਤੁਹਾਡੇ ਜਰੀਏ ਦੇ ਥਰੂ, ਤਾਂ ਕਿ ਉਹ ਜਿਹੜੀ ਸੁੱਤੀ ਪਈ ਸਰਕਾਰ ਆ ਉਹ ਜਾਗ ਜਾਵੇ ਕਿ ਅਸੀਂ ਹੁਣ ਜ਼ੁਲਮ ਨਹੀਂ ਸਹਿ ਸਕਦੇ, ਸਾਡੀ ਜ਼ੁਲਮ ਦੀ ਹੱਦ ਹੋ ਗਈ ਹੈ। ਕਦੀ ਟ੍ਰਿਪਲ ਤਲਾਕ ਦਾ ਮਸਲਾ ਚੱਕ ਲੈਂਦੇ ਆ, ਕੋਈ ਜਿਹੜੀ ਕੁਰਾਨ ਸ਼ਰੀਫ ਦੇ ਵਿੱਚ ਜੋ ਕਾਨੂੰਨ ਆਪਣਾ ਪਾਸ ਹੋਇਆ, ਅਸੀਂ ਉਹਨੂੰ ਕਿੱਦਾਂ ਆਪਾਂ ਓਵਰਰੂਲਡ ਕਰ ਦਾਂਗੇ ਜੀ? ਅਸੀਂ ਕਿਵੇਂ ਬਦਲ ਦਾਂਗੇ ਉਸ ਚੀਜ਼ ਨੂੰ? ਅਸੀਂ ਇਸ ਚੀਜ਼ ਨੂੰ ਨਿਖੇਧ ਜਾਮ ਕੀਤੇ ਜਾਣਗੇ, ਸਾਡਾ ਪ੍ਰੋਟੈਸਟ ਕੀਤਾ ਜਾਊਗਾ, ਇਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੋਏਗੀ ਜੀ।
ਅੱਜ ਸਾਡੇ ਹਾਜੀ ਸਾਹਿਬ ਤੇ ਹਾਜੀ ਸੱਤਾਰ ਸਾਹਿਬ, ਹਾਜੀ ਜਮਾਲ ਸਾਹਿਬ, ਜੋ ਕਿ ਮਰਕਜ਼ ਕਮੇਟੀ ਵੱਲੋਂ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਤੇ ਸਾਡੇ ਜਿਹੜੇ ਮਤਲਬ ਯੂਥ ਦੇ ਜਿਹੜੇ ਮਤਲਬ ਸਾਡੇ ਭਰਾ ਨੇ ਸਾਰੇ, ਜੋ ਕਮੇਟੀ ਦੇ ਮੈਂਬਰ ਨੇ, ਅਹੁਦੇਦਾਰ ਨੇ, ਉਹ ਸਾਰੇ ਇਕੱਠੇ ਹੋਏ, ਇੱਕ ਪ੍ਰੈਸ ਕਾਨਫਰੰਸ ਰੱਖੀ ਗਈ। ਜੋ ਵਕਫ ਬੋਰਡ ਅਮੈਂਡਮੈਂਟ ਬਿੱਲ ਪਾਸ ਕੀਤਾ ਗਿਆ ਜੀ, ਉਹਦੇ ਵਾਪਸੀ ਦੇ ਰਿਗਾਰਡਿੰਗ ਅਸੀਂ ਉਸ ਦਾ ਮਤਲਬ ਵਕਫ ਬੋਰਡ ਬਿੱਲ ਦਾ ਅਸੀਂ ਅਗੇਂਸਟ ਇੱਕ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ, ਜੋ ਕਿ ਸਾਰੇ ਮੁਸਲਿਮ ਭਾਈਚਾਰੇ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਪ੍ਰੋਟੈਸਟ ਦੇ ਵਿੱਚ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਿਆ ਜਾਏਗਾ ਤੇ ਜਿਹੜੇ ਵੀ ਲੁਧਿਆਣਾ ਸ਼ਹਿਰ, ਪੰਜਾਬ ਕਿਤੇ ਵੀ ਵੱਸਦੇ ਨੇ, ਸਾਰੇ ਮੁਸਲਿਮ ਭਾਈਚਾਰਾ ਇਕੱਠਾ ਹੋ ਕੇ ਇਸ ਪ੍ਰੋਟੈਸਟ ਨੂੰ ਕਾਮਯਾਬ ਬਣਾਵੇ। ਆਉਣ ਵਾਲੇ ਸਮੇਂ ਵਿੱਚ ਜਲਦੀ ਤੋਂ ਜਲਦੀ ਡੇਟ ਤੇ ਟਾਈਮ ਦੱਸ ਦਿੱਤਾ ਜਾਏਗਾ।
ਤੇ ਸਰ, ਕੀ ਖਾਸ ਕੀ ਇਹ ਬਿੱਲਾਂ ਦੇ ਵਿੱਚ ਜਿਹੜੇ ਇੰਨਾ ਵਿਰੋਧ ਹੋ ਰਿਹਾ ਮੁਸਲਮਾਨ ਭਾਈਚਾਰੇ ਦਾ?
ਇਹ ਜੀ ਦੇਖੋ ਜੀ, ਬਾਬਾ ਸਾਹਿਬ ਵੱਲੋਂ, ਇਸ ਸੰਵਿਧਾਨ ਵੱਲੋਂ ਜੋ ਬਿੱਲ ਮੁਸਲਿਮ ਭਾਈਚਾਰੇ ਵੱਲੋਂ ਆਲੇ ਇਸਲਾਮ ਦੇ ਨਾਂ ਤੇ ਵਕਫ ਬੋਰਡ ਪਹਿਲਾਂ ਜੋ ਚੱਲਦਾ ਆ ਰਿਹਾ ਹੈ, ਇਸ ਦੇ ਰਿਗਾਰਡਿੰਗ ਬਾਬਾ ਸਾਹਿਬ ਸੰਵਿਧਾਨ ਦੇ ਵਿੱਚ ਇਸ ਸੰਵਿਧਾਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ ਜੋ ਵਕਫ ਬੋਰਡ ਬਣਾਇਆ ਗਿਆ ਸੀਗਾ ਐਕਟ 2013 ਦੇ ਵਿੱਚ, ਉਸ ਐਕਟ ਦੇ ਤਹਿਤ ਵਕਫ ਬੋਰਡ ਦੀ ਜਿਹੜੀ ਜ਼ਮੀਨਾਂ ਨੇ ਆਲੇ ਇਸਲਾਮ ਦੇ ਨਾਂ ਤੇ ਨੇ, ਜੋ ਕਿ ਇਸ ਨੂੰ ਕੋਈ ਵੀ ਛੇੜਖਾਨੀ ਨਹੀਂ ਕਰ ਸਕਦਾ।
ਜੋ ਸਾਡਾ ਆਪਣਾ ਕੀ ਕਹਿੰਦੇ ਨੇ, ਜੇ ਬਿੱਲ ਜਿਹੜਾ ਬਣਿਆ ਹੈ ਨਾ, ਇਹਦੇ ਸਾਰੇ ਆਲ ਓਵਰ ਇੰਡੀਆ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ ਤੇ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਅਸੀਂ ਵੱਡੇ ਲੈਵਲ ਤੇ ਪ੍ਰਦਰਸ਼ਨ ਕਰਾਂਗੇ।
ਆਉਣ ਜਿੱਦਾਂ ਦੇਖਿਆ ਜਾਵੇ, 370 ਨੂੰ ਟਾਰਗੇਟ ਕੀਤਾ ਗਿਆ, ਤਿੰਨ ਤਲਾਕਾਂ ਨੂੰ ਟਾਰਗੇਟ ਕੀਤਾ ਗਿਆ, ਹੁਣ ਤੀਜਾ ਟਾਰਗੇਟ ਹੀ ਕੀਤਾ ਗਿਆ।
ਦੇਖੋ ਜੀ, ਸੈਂਟਰ ਗੌਰਮੈਂਟ ਦੀ ਪਾਲਿਸੀ ਹੈ ਪੋਲਿਟਿਕਸ ਕਰਨ ਦੀ, ਠੀਕ ਹੈ ਜੀ। ਮੁਹੰਮਡਨ ਅਲਪਸੰਖਿਆ ਨੂੰ ਲੈ ਕੇ ਇਹ ਪੋਲਿਟਿਕਸ ਕਰ ਰਹੇ ਨੇ ਤੇ ਗਾਹਾਂ ਕਰਦੇ ਆਉਣਗੇ ਤੇ ਅਸੀਂ ਇਹਦਾ ਵਿਰੋਧ ਕਰਾਂਗੇ। ਸਾਡੀ ਕੋਸ਼ਿਸ਼ ਇਹੀ ਰਹੇਗੀ, ਇਹਨੂੰ ਜਲਦੀ ਤੋਂ ਜਲਦੀ ਮਤਲਬ ਵਾਪਸ ਲੈ ਲੈਣ ਤੇ ਵਧੀਆ ਰਹੇਗਾ, ਨਹੀਂ ਤਾਂ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਇਹਨਾਂ ਦਾ ਵਿਰੋਧ ਬਹੁਤ ਵੱਡੇ ਲੈਵਲ ਤੇ ਵੱਜੇਗਾ।
ਹਾਂਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ ਮੁਸਲਮਾਨ ਭਾਈਚਾਰੇ ਵੱਲੋਂ, ਜਿਹੜੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ, ਮੀਡੀਆ ਜਿੰਨੇ ਵੀ ਸਾਡੇ ਸਾਥੀ ਇੱਥੇ ਪਹੁੰਚੇ ਨੇ, ਸਾਰੇ ਕੌਮ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਹੜਾ ਵਕਫ ਬਿੱਲ ਜਿਹੜਾ ਪਿਛਲੇ ਦਿਨਾਂ ਸੰਸਦ ਦੇ ਵਿੱਚ ਭਾਜਪਾ ਸਰਕਾਰ ਨੇ ਪਾਸ ਕੀਤਾ ਹੈ, ਉਹਨੂੰ ਲੈ ਕੇ ਜਿਵੇਂ ਪੂਰੇ ਦੇਸ਼ ਦੇ ਵਿੱਚ ਜਨ ਆਕਰੋਸ਼ ਪਾਇਆ ਜਾ ਰਿਹਾ, ਉਹਨੂੰ ਲੈ ਕੇ ਅਸੀਂ ਉਹਦਾ ਵਿਰੋਧ ਦਰਜ ਕਰਨ ਲਈ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਉਹਦੀ ਇੱਕ ਰੂਪ ਰੇਖਾ ਤਿਆਰ ਕਰ ਰਹੇ ਹਾਂ ਕਿ ਪੰਜਾਬ ਦੀ ਸਰਜ਼ਮੀਨ ਤੋਂ ਕਿੱਦਾਂ ਦੀ ਆਵਾਜ਼ ਜਾਂ ਕਿੱਦਾਂ ਦਾ ਇੱਕ ਪ੍ਰੋਟੈਸਟ ਜਿਹੜਾ ਹੈਗਾ ਵੀ ਕੇਂਦਰ ਸਰਕਾਰ ਤੱਕ ਪਹੁੰਚਣਾ ਚਾਹੀਦਾ ਹੈ। ਤੇ ਜਿਸ ਪ੍ਰੋਟੈਸਟ ਨੂੰ ਅਸੀਂ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਕਰਨਾ ਵੀ ਚਾਹ ਰਹੇ ਹਾਂ ਔਰ ਸਰਕਾਰ ਨੂੰ ਜਗਾਉਣਾ ਵੀ ਚਾਹ ਰਹੇ ਹਾਂ ਔਰ ਚੇਤਾਉਣਾ ਵੀ ਚਾਹ ਰਹੇ ਹਾਂ, ਜੇ ਸਰਕਾਰ ਆਪਣੇ ਇਸ ਹਠਧਰਮੀ ਤੋਂ ਜਾਂ ਧੱਕੇਸ਼ਾਹੀ ਤੋਂ, ਜੋ ਪਿਛਲੇ 15 ਸਾਲ ਤੋਂ ਮੁਸਲਮਾਨ ਕਮਿਊਨਿਟੀ ਨਾਲ, ਮਾਈਨੋਰਿਟੀਜ਼ ਦੇ ਨਾਲ, ਜਿਹਦੇ ਵਿੱਚ ਸਿੱਖ ਵੀ ਆਉਂਦੇ ਹੈ ਤੇ ਮੁਸਲਮਾਨ, ਜੈਨ ਜਾਂ ਜਿੰਨੇ ਵੀ ਮਾਈਨੋਰਿਟੀਜ਼ ਦੇ ਸਾਡੀ ਜਿਹੜੇ ਲੋਕ ਆਉਂਦੇ ਆ, ਉਹਨਾਂ ਨਾਲ ਕਰ ਰਹੀ ਹੈ, ਮਾਈਨੋਰਿਟੀ ਨੂੰ ਟਾਰਗੇਟ ਲੈ ਕੇ ਜਿਹੜੇ ਕਾਨੂੰਨ ਪਾਸ ਕਰ ਰਹੀ ਹੈ, ਅਸੀਂ ਸਰਕਾਰ ਨੂੰ ਚੇਤਾਉਣਾ ਵੀ ਚਾਹੁੰਦੇ ਹਾਂ। ਔਰ ਸਾਡੇ ਨਾਲ ਅੱਜ ਲੁਧਿਆਣਾ ਦੇ ਜ਼ਿੰਮੇਦਾਰ ਲੋਕ ਵੀ ਬੈਠੇ ਨੇ, ਅਨਵਰ ਅਲੀ ਜੀ ਵੀ ਬੈਠੇ ਨੇ, ਐਡਵੋਕੇਟ ਮਿਹਰ ਅਲੀ ਜੀ ਬੈਠੇ ਨੇ, ਖਾਮਿਦ ਅਲੀ ਜੀ ਬੈਠੇ ਨੇ ਔਰ ਸਾਡੇ ਸਾਰੇ ਕੌਮ ਦੇ ਸਰਪ੍ਰਸਤ ਹਾਜੀ ਜਮਾਲ ਸਾਹਿਬ, ਅਬਦੁਲ ਸੱਤਾਰ ਸਾਹਿਬ ਔਰ ਹਾਜੀ ਸਲੀਮ ਸਾਹਿਬ ਔਰ ਜਿੰਨੇ ਵੀ ਸਾਡੇ ਸੱਜਣ ਬੈਠੇ ਨੇ, ਅਖਤਰ ਬਾਈ ਬੈਠੇ ਹੈ। ਅਸੀਂ ਸਾਰੇ ਹੀ ਅੱਜ ਜ਼ਿੰਮੇਦਾਰ ਲੋਕ ਇੱਥੇ ਇਕੱਠੇ ਹੋਏ ਹਾਂ ਔਰ ਅਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਾਂ, ਕਿਉਂਕਿ ਜਿਹੜਾ ਵਕਫ ਅਮੈਂਡਮੈਂਟ ਬਿੱਲ ਆਇਆ ਹੈ, ਬਿਲਕੁਲ ਹੀ ਮੁਸਲਮਾਨ ਵਿਰੋਧੀ ਹੈ ਤੇ ਅਸੀਂ ਕਠੋਰ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਗਲੇ ਕਦਮ ਚੱਕੇ?
ਜੇ ਸਰਕਾਰ ਨੇ ਜਲਦ ਤੋਂ ਜਲਦ ਇਹ ਅਮੈਂਡਮੈਂਟ ਬਿੱਲ ਜਿੱਦਾਂ ਹੀ ਇਹਨਾਂ ਨੇ ਲਾਗੂ ਕਰਾਇਆ ਧੱਕੇ ਨਾਲ ਜਾਂ ਜਿੱਦਾਂ ਮਰਜ਼ੀ ਮੈਨੀਪੂਲੇਟ ਕਰਕੇ, ਅਸੀਂ ਤੁਹਾਡੀ ਮੀਡੀਆ ਰਾਹੀਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਚੇਤਾਉਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਜੇ ਆਪਣਾ ਇਹ ਬਿੱਲ ਵਾਪਸ ਨਹੀਂ ਲੈਂਦੀ ਤੇ ਬਹੁਤ ਵੱਡਾ ਜਨ ਆਕਰੋਸ਼ ਜਿਹੜਾ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਨਿਕਲ ਕੇ ਸੜਕਾਂ ਤੇ ਆਊਗਾ, ਉਹਦੀ ਜ਼ਿੰਮੇਵਾਰੀ ਜਿਹੜੀ ਹੋਊਗੀ ਉਹ ਕੇਂਦਰ ਸਰਕਾਰ ਦੀ ਹੋਊਗੀ। ਔਰ ਇਸ ਬਿੱਲ ਨੂੰ ਜਲਦ ਤੋਂ ਜਲਦ ਕੇਂਦਰ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ ਹੈ, ਤਾਂ ਕਿ ਜਿਹੜੇ ਕਿ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਮੁਸਲਮਾਨ ਕਾਫੀ ਸਾਲਾਂ ਤੋਂ ਪਾਰਟੀਸ਼ਨ ਤੋਂ ਬਾਅਦ ਜਿਹੜੀ ਵਕਫ ਪ੍ਰਾਪਰਟੀਆਂ ਦੇ ਉੱਤੇ ਆਪਣਾ ਜਿਹੜਾ ਉਹਨਾਂ ਦੇ ਵੱਡੇ ਬਜ਼ੁਰਗਾਂ ਨੇ ਉਹਨਾਂ ਨੂੰ ਦਾਨ ਕੀਤੀਆਂ ਹੋਈਆਂ ਸੀ, ਉਹ ਕਿਤੇ ਨਾ ਕਿਤੇ ਕੇਂਦਰ ਸਰਕਾਰ ਵੱਲੋਂ ਡਾਕਾ ਮਾਰਿਆ ਜਾ ਰਿਹਾ। ਉਹ ਕੇਂਦਰ ਸਰਕਾਰ ਨੂੰ ਇਸ ਕਦਮ ਨੂੰ ਪਿੱਛੇ ਲੈਣਾ ਚਾਹੀਦਾ ਹੈ।
रहीम, अल्लाह के नाम से आगाज़ करता हूँ जो निहायत रहम वाला है, पूरी दुनिया का मालिक है, पूरी कायनात का मालिक है, हम सब का मालिक है।
दोस्तों, आज हम सब पूरी मुल्क की हालात किसी से छुपा नहीं है कि देश में किसकी सरकार है, कौन चला रहा है, किस तरह की सरकार है और हमसे कैसा नाता जोड़ी सरकार है। एक तो कहते जी जमहूरियत मुल्क है, सबको बोलने का अधिकार है, सबको जीने का अधिकार है, सबको धरने देने का अधिकार है। आखिर ये कानून जानबूझकर जो है कोई ना कोई बहाने से मुसलमानों को टारगेट किया जा रहा है। क्यों ऐसा क्यों है? कल को किसानों के ऊपर थोप दिया, किसानों को सालों तक धक्के मरवाते रहे, अब उसका थोड़ा मसला सुलझा नहीं, मुसलमानों पे थोप दिया। ये 10 साल से सरकार किया क्या है? ये कहते हैं ना, अंधेर नगरी चौपट राजा, अंधेर नगरी चौपट राजा, कि हम तुम सब पूरे नगर के लोग अंधे रहो, चौपट राजा तो हम हैं, हमें चलाना है देश को। कैसे चलाना? क्या ये देश इन कानूनों से चलेगा? तुमने आज देश के लिए किया क्या बताओ? कौन से कानून बनाए? लोग सड़कों पे मर रहे हैं, छोटे छोटे बच्चों के साथ बलात्कार हो रहे हैं, लोग अस्पतालों के लिए, दवाइयों के लिए मर रहे हैं। कौन कानून तुमने बना दिया? एक कानून बनाया, ये क्या बनाया? एक छोटी सी प्रॉपर्टी, छोटी सी जगह जो मुसलमानों के हक में आती है, उनसे जो गरीब मोहताज बच्चे जो पल रहे हैं और खा रहे हैं, इसको टारगेट बनाने का मकसद क्या है तुम्हारा? इसको क्यों ऐसा कर रहे हो कि तुम अपने हिंदू भाइयों को दिखाना चाहते हो कि हम मुसलमानों के विरुद्ध हैं, अपनी वोट हासिल करने के लिए? लेकिन आप सबको, पूरे देशवासियों को मेरा एक पैगाम है कि दोस्तों, आज बारी हमारी है तो कल तुम्हारी है, कल उनकी है, इसमें किसी की वो नहीं है दोस्त, सबके साथ यही होना। ज़्यादा ना बोलते हुए मैं पूरे देश के मुसलमानों से अपील करता हूँ कि इसमें कोई किंतु परंतु नहीं करना। हम सब मिलजुल कर इस काले कानून का विरोध करेंगे और इंशाअल्लाह करते रहेंगे।
Thank you.
ਅੱਧੀ।